ਸਤਸੰਗ ਜੋ ਲੋਕ ਨਹੀਂ ਸੁਣਦੇ ਜਾਂ ਸੋਚਦੇ ਹੈ ਕਿ ਅਸੀਂ ਤੁਰਦੇ ਫਿਰਦੇ ਸੁਣਾਂਗੇ, ਉਹਨਾਂ ਨੂੰ ਮੈਂ ਫਿਰ ਬਾਰ-ਬਾਰ ਯਾਦ ਦਿਲਵਾ ਰਹੀ ਹਾਂ, ਤੁਸੀਂ ਪਾਪ ਕਰ ਰਹੇ ਹੋ, ਤੁਸੀਂ ਸਿਮਰਨ ਦੀਆਂ ਘੜੀਆਂ ਨਹੀਂ ਕਮਾ ਪਾ ਰਹੇ। ਲੇਕਿਨ ਜੇ ਤੁਸੀਂ ਸਤਸੰਗ 'ਚ ਵੀ ਨਹੀਂ ਬੈਠ ਰਹੇ, ਤੁਸੀਂ ਬਹੁਤ ਵੱਡਾ ਨਾਜਾਇਜ਼ ਕੰਮ ਕਰ ਰਹੇ ਹੋ ਆਪਣੇ ਨਾਲ। ਸਾਰੇ ਕੰਮ ਛੱਡ ਕੇ ਸਤਸੰਗ 'ਚ ਆਓ। ਮੈਂ ਹੈਰਾਨ ਹਾਂ, ਸਾਧ ਸੰਗਤ ਜੀ ਡੇਰੇ ਆ ਕੇ ਸਤਸੰਗ 'ਚ ਨਹੀਂ ਬੈਠ ਰਹੇ। ਹੁਣ ਮੈਨੂੰ ਤੁਸੀਂ ਦੱਸੋ, ਬੈਠੋਗੇ? ਇਸ ਚੀਜ਼ ਨੂੰ ਸੀਰੀਅਸ ਲੋਗੇ? ਆਪਣੀ ਰੂਹ ਦੀ ਖੁਰਾਕ ਕੁਛ ਉਹਨੂੰ ਵੀ ਖਿਲਾ ਦਿਓ। ਅਸੀਂ ਸਿਰਫ ਇਸ ਪੰਜ ਤੱਤਵ ਦੇ ਸਰੀਰ ਤੱਕ ਹੀ ਰਹਿ ਗਏ ਹਾਂ। ਤੁਹਾਨੂੰ ਪਤਾ ਹੈ, ਸਾਡੇ ਇੱਕ ਸਰੀਰ ਜਿਹੜਾ ਸਾਨੂੰ ਪਤਾ ਸਿਰਫ ਇਹੀ ਨਹੀਂ ਹੁੰਦਾ, ਤਿੰਨ ਤਰ੍ਹਾਂ ਦੇ ਸਰੀਰ ਹੁੰਦੇ ਨੇ। ਸੁਣੀ ਹੈ ਗੱਲ ਤੁਸੀਂ ਪਹਿਲੇ ਸਤਸੰਗ 'ਚ? ਤਿੰਨ ਸਰੀਰ ਹੁੰਦੇ ਨੇ ਹਰ ਰੂਹ ਦੇ ਕੋਲ। ਇਹ ਜਿਹੜਾ ਸਰੀਰ ਤੁਸੀਂ ਦੇਖ ਰਹੇ ਹੋ ਨਾ, ਇਹਨੂੰ ਅੰਨਮय ਸਰੀਰ ਕਹਿੰਦੇ ਨੇ, ਜਿਹੜਾ ਅੰਨ ਖਾ ਖਾ ਕੇ ਬਣਦਾ ਹੈ। ਇਹ ਸਰੀਰ ਸਿਰਫ ਇੱਕ ਗੱਡੀ ਦੀ ਤਰ੍ਹਾਂ, ਇੱਕ ਵਹੀਕਲ ਦੀ ਤਰ੍ਹਾਂ ਸਾਨੂੰ ਪਰਮਾਤਮਾ ਨੇ ਦਿੱਤਾ ਹੈ। ਆਤਮਾ, ਤੂੰ ਇਹ ਵਹੀਕਲ ਲੈ, ਧਰਤੀ ਤੇ ਜਾ, ਆਪਣੇ ਸਾਰੇ ਕੰਮ ਕਰ ਤੇ ਮੇਰੇ ਕੋਲ ਵਾਪਸ ਆ। ਤੁਸੀਂ ਸਿਰਫ ਇਸ ਗੱਡੀ ਦੇ ਨਾਲ, ਇਸ ਕਾਰ ਦੇ ਨਾਲ ਅਟੈਚਡ ਹੋ ਗਏ ਹੋ, ਤੁਹਾਨੂੰ ਭੁੱਲ ਹੀ ਗਿਆ ਕਿ ਉਹਦਾ ਸਵਾਰ ਕੌਣ ਹੈ। ਤੁਸੀਂ ਗੱਡੀ ਹੋ ਜਾਂ ਤੁਸੀਂ ਸਵਾਰ ਹੋ? ਸਵਾਰ ਹੋ, ਸਵਾਰ ਹੋ, ਕਿਉਂਕਿ ਤੁਸੀਂ ਆਤਮਾ ਰੂਪ ਹੋ। ਇਹ ਸਰੀਰ ਤੇ ਦੇਖੋ, ਮੌਸਮ ਦੇ ਹਿਸਾਬ ਨਾਲ ਬਦਲ ਜਾਣਾ, ਉਮਰ ਦੇ ਹਿਸਾਬ ਨਾਲ 5 ਸਾਲ ਦਾ ਸਰੀਰ ਕੁਝ ਹੋਰ ਹੈ, 50 ਸਾਲ ਦਾ ਕੁਝ ਹੋਰ ਹੈ। ਇਹਨੇ ਖਤਮ ਹੋ ਜਾਣਾ, ਨਸ਼ਟ ਹੋ ਜਾਣਾ, ਇਹਦੀ ਹੋਂਦ ਵੀ ਨਹੀਂ ਰਹਿਣੀ, ਇਹਦਾ ਨਾਮ ਵੀ ਨਹੀਂ ਰਹਿਣਾ। ਔਰ ਤੁਸੀਂ ਅਨਮੁੱਲਾ ਜੀਵਨ ਸਿਰਫ ਇਸ ਸਰੀਰ ਦੀ ਪਹਿਚਾਨ ਦੇ ਪਿੱਛੇ ਖਤਮ ਕੀਤਾ ਹੈ। ਛੱਡੋ ਇਸ ਮੋਹ ਨੂੰ, ਕਮ ਸੇ ਕਮ ਸਤਸੰਗ ਦੇ ਟਾਈਮ ਤੇ 2 ਘੰਟੇ, 3 ਘੰਟੇ ਕਰੋਗੇ? ਦੂਸਰਾ ਜਿਹੜਾ ਸਰੀਰ ਪਹਿਚਾਨਿਆ ਗਿਆ, ਹਰ ਰੂਹ ਨੂੰ ਮਿਲਦਾ ਹੈ। ਅੰਨਮय ਸਰੀਰ, ਯਾਨੀ ਜੋ ਅਸੀਂ ਖਾਂਦੇ ਹਾਂ, ਪੀਂਦੇ ਹਾਂ, ਉਹਦੇ ਨਾਲ ਬਣਦਾ ਹੈ, ਉਹ ਤੁਸੀਂ ਦੇਖ ਪਾ ਰਹੇ ਹੋ, ਸਾਡੇ ਸਾਰਿਆਂ ਕੋਲ ਹੈ, ਠੀਕ ਹੈ। ਉਹਦੇ ਤੋਂ ਬਾਅਦ ਕਿਹੜਾ ਆਉਂਦਾ ਹੈ ਸਾਡੇ ਕੋਲ ਸਰੀਰ? ਇਹਨੂੰ ਵੈਸੇ ਅਸੀਂ ਉਹ ਵੀ ਕਹਿੰਦੇ ਹਾਂ ਸਥੂਲ ਸਰੀਰ। ਸਥੂਲ ਮਤਲਬ ਜਿਹਦਾ ਆਕਾਰ ਹੈ, ਅਸਤਿਤਵ ਹੈ। ਇੱਕ ਉਹਦੇ ਤੋਂ ਬਾਅਦ ਆਉਂਦਾ ਸੂਖਸ਼ਮ ਸਰੀਰ। ਸੂਖਸ਼ਮ ਸਰੀਰ ਕੀ ਹੈ? ਜਿਹੜਾ ਦਿਖਾਈ ਨਹੀਂ ਦੇ ਰਿਹਾ ਤੁਹਾਨੂੰ, ਪਰ ਸਾਡੀ ਹੋਂਦ ਜਿਹੜੀ ਹੈ ਉਹਦੇ ਅੰਦਰ ਥੋੜੀ ਹੋਰ ਜ਼ਿਆਦਾ ਹੈ। ਸੂਖਸ਼ਮ ਸਰੀਰ ਕਿਹਦੇ ਨਾਲ ਚੱਲਦਾ ਹੈ, ਕਿਹਦੇ ਨਾਲ ਅਫੈਕਟ ਹੁੰਦਾ ਹੈ? ਜੋ ਸੋਚਾਂ ਅਸੀਂ ਸੋਚਦੇ ਹਾਂ, ਜੋ ਅਸੀਂ ਦਿਮਾਗ ਦੌੜਾਉਂਦੇ ਹਾਂ, ਉਹਦੇ ਨਾਲ ਬਣੇ ਹੋਏ ਸਰੀਰ ਨੂੰ ਸੂਖਸ਼ਮ ਸਰੀਰ ਕਹਿੰਦੇ। ਮੈਂ ਅੱਜ ਇਹਨਾਂ ਦੀਆਂ ਡਿਟੇਲਸ 'ਚ ਨਹੀਂ ਜਾ ਰਹੀ, ਕਦੀ ਅਸੀਂ ਬੈਠਾਂਗੇ, ਇਹ ਸਾਰਾ ਡਿਸਕਸ ਕਰਾਂਗੇ। ਫਿਰ ਉਹਦੇ ਤੋਂ ਸਭ ਤੋਂ ਉੱਪਰ ਆਂਦਾ ਹੈ ਕਾਰਨ ਸਰੀਰ। ਤੁਹਾਨੂੰ ਤਿੰਨ ਸਰੀਰ ਯਾਦ ਹੋਣੇ ਚਾਹੀਦੇ ਆ। ਸੂਖਸ਼ਮ ਸਰੀਰ, ਠੀਕ ਹੈ, ਜੋ ਹੈਗਾ ਨਜ਼ਰ ਆ ਰਿਹਾ, ਸਥੂਲ ਸਰੀਰ ਜੋ ਇਹਦੇ ਤੋਂ ਛੋਟਾ ਹੈ, ਬਹੁਤ ਛੋਟਾ ਹੈ, ਅੰਗੂਠੇ ਦੇ ਸਾਈਜ਼ ਦਾ, ਔਰ ਕਾਰਨ ਸਰੀਰ। ਕਾਰਨ ਸਰੀਰ ਉਹ ਹੁੰਦਾ ਜਿਹੜਾ ਸਾਡੇ ਕਰਮਾਂ ਦੇ ਨਾਲ, ਸਾਡੇ ਜਿਹੜੀ ਅਸੀਂ ਬਹੁਤ ਇੱਕ ਡੂੰਘੀਆਂ ਇੱਛਾਵਾਂ ਨਹੀਂ ਪਾਲ ਲੈਂਦੇ ਬਹੁਤ ਜ਼ਿਆਦਾ। ਕਹਿੰਦੇ ਨਾ ਕਿਸੇ ਨੂੰ ਬਹੁਤ ਜ਼ਿਆਦਾ ਬੱਚਿਆਂ ਦੀ ਇੱਛਾ ਹੁੰਦੀ ਹੈ ਤੇ ਸ਼ਾਇਦ ਫਿਰ ਕੋਈ ਜਨਮ ਉਹਦਾ ਸੂਅਰ ਦਾ ਹੁੰਦਾ, ਕਿਉਂਕਿ ਸੂਅਰ ਦੇ ਬੱਚੇ ਬਹੁਤ ਹੁੰਦੇ ਆ। ਸੋ ਡਿਜ਼ਾਇਰਸ ਕਰੋ, ਇੱਛਾਵਾਂ ਰੱਖੋ, ਪਰ ਇੰਨੇ ਪਾਗਲ ਨਾ ਹੋ ਜਾਓ ਕਿ ਤੁਹਾਡੇ ਕਾਰਨ ਸਰੀਰ ਤੱਕ ਚਲੀਆਂ ਜਾਣ, ਫਿਰ ਤੁਹਾਡੇ ਜਨਮ ਬਾਰ-ਬਾਰ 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 ਹੁੰਦੇ ਰਹਿਣਗੇ, ਕਿਉਂਕਿ ਤੁਸੀਂ ਨੀਚੇ ਦੀਆਂ ਗੱਲਾਂ 'ਚ ਫਸ ਗਏ ਹੋ, ਬਾਰ-ਬਾਰ ਨੀਚੇ ਭੇਜੇ ਜਾਓਗੇ। ਕਦੋਂ ਨਿਕਲੋਗੇ ਇਹਨਾਂ ਚੱਕਰਾਂ ਦੇ ਵਿੱਚੋਂ? ਪਹਿਲੇ ਤੇ ਤੁਸੀਂ 2.5-3 ਘੰਟੇ ਦੀ ਸ਼ੁਰੂਆਤ ਕਰੋ, ਮੈਡੀਟੇਸ਼ਨ, ਸਿਮਰਨ, ਅਭਿਆਸ, ਤੇ ਫਿਰ ਉਹਦੇ ਤੋਂ ਬਾਅਦ ਦੀ ਗੱਲ ਹੈ। ਜੇ ਤੁਸੀਂ ਸਤਸੰਗ 'ਚ ਨਹੀਂ ਬੈਠ ਪਾ ਰਹੇ, ਤੁਸੀਂ ਆਪਣੇ ਆਪ ਨਾਲ ਅਨਿਆਂ ਕਰ ਰਹੇ ਹੋ, ਜ਼ੁਲਮ ਕਰ ਰਹੇ ਹੋ, ਠੀਕ ਹੈ। ਪਹਿਲਾ ਸਟੈਪ ਆਪਣੀ ਪ੍ਰਵਿਰਤੀ ਨੂੰ ਉੱਪਰ ਲੈ ਕੇ ਜਾਣਾ, ਕਿਉਂਕਿ ਤੁਹਾਨੂੰ ਉਹੀ ਸੀਟ ਮਿਲੇਗੀ ਜਿੱਥੋਂ ਦੀ ਟਿਕਟ ਖਰੀਦੋਗੇ। ਤੇ ਜੇ ਤੁਸੀਂ ਟਿਕਟ ਹੀ ਸਿਰਫ ਮੈਨੂੰ ਚੰਗਾ ਖਾਣਾ ਮਿਲੇ, ਮੈਨੂੰ ਚੰਗੇ ਕੱਪੜੇ ਮਿਲਣ, ਮੇਰੀ ਵਾਹ ਵਾਹੀ ਹੋਏ, ਮੇਰੀ ਈਗੋ ਨੂੰ ਪੁੱਛਿਆ ਜਾਏ, ਤੇ ਤੁਸੀਂ ਸਿਰਫ ਸੂਖਸ਼ਮ ਔਰ ਸਥੂਲ ਸਰੀਰ 'ਚ ਬਾਰ-ਬਾਰ ਆਓਗੇ। ਕਾਰਨ ਸਰੀਰ ਉਹ ਸਰੀਰ ਹੈ ਜਿੱਥੇ ਗੁਰੂ ਦੀ ਕਿਰਪਾ ਤੋਂ ਬਿਨਾਂ ਤੁਸੀਂ ਬਾਹਰ ਨਹੀਂ ਨਿਕਲ ਸਕਦੇ। ਤੁਸੀਂ ਯੋਗਾ ਕਰ ਲਓ, ਤੁਸੀਂ ਅਭਿਆਸ ਕਰ ਲਓ, ਮੰਤਰ ਜਪ ਲਓ, ਬੜੀ ਹੱਦ ਹੋ ਗਈ, ਤੁਸੀਂ ਆਪਣੇ ਇਸ ਪੰਜ ਤੱਤਵ ਦੇ ਸਰੀਰ ਤੋਂ ਬੈਟਰ ਹੋ ਜਾਓਗੇ। ਸੂਖਸ਼ਮ ਸਰੀਰ ਜੋ ਮੋਲੀਕੂਲਰ ਬਾਡੀ ਹੈ ਤੁਹਾਡੀ ਅੱਛੀ ਹੋ ਜਾਏਗੀ। ਕਈ ਲੋਕਾਂ ਨੂੰ ਤੁਸੀਂ ਦੇਖਿਆ ਕੁਝ ਨਹੀਂ ਕਰਦੇ, ਉਹਨਾਂ ਕੋਲ ਬਹੁਤ ਸਵਸਥ ਹੁੰਦੇ ਆ, ਬੜੇ ਸੁੰਦਰ ਹੁੰਦੇ ਆ, ਕਿਉਂਕਿ ਉਹਨਾਂ ਨੇ ਆਪਣੇ ਮੋਲੀਕਿਊਲਰ ਬਾਡੀ ਤੇ ਬਹੁਤ ਕੰਮ ਕੀਤਾ ਕਿਸੇ ਜਨਮ 'ਚ। ਉਹਨਾਂ ਨੇ ਕਈ ਜਨਮਾਂ ਤੱਕ ਬੜੇ ਅੱਛੇ, ਉਹਨਾਂ ਦਾ ਨੂਰ ਅਲੱਗ ਹੈ, ਉਹਨਾਂ ਦੀ ਹੈਲਥ ਬਹੁਤ ਅੱਛੀ ਹੈ, ਸਭ ਕੁਝ ਬਹੁਤ ਅੱਛਾ, ਉਹ ਉਹਨਾਂ ਨੂੰ ਮਿਲਦਾ ਜਾਣਾ ਹੈ, ਆਪਣੇ ਆਪ ਮਿਲਦਾ ਜਾਣਾ, ਕਿਉਂਕਿ ਉਹਨਾਂ ਨੇ ਪ੍ਰਵਿਰਤੀ ਆਪਣੀ ਮੰਡਲਾਂ 'ਚ ਰੱਖੀ ਹੈ। ਫਿਰ ਜਿੱਥੇ ਦੇ ਮੰਡਲਾਂ ਦੀ ਟਿਕਟ ਹੈ ਉੱਥੇ ਹੀ ਤੁਹਾਨੂੰ ਸੀਟ ਮਿਲਣੀ ਹੈ। ਫਿਰ ਕੁਝ ਲੋਕ ਆ, ਉਹਨਾਂ ਨੇ ਸਿਰਫ ਖਾਣ ਪੀਣ ਇਹ ਵਾਲੇ ਸ਼ੌਕ ਪਾਲੇ, ਛੋਟੀ ਛੋਟੀ ਗੱਲ ਤੇ ਐਨਰਜੀ ਲਗਾ ਦੇਣੀ, ਰਾਤਾਂ ਜਾਗ ਲੈਣੀਆਂ, ਫਿਰ ਤੁਹਾਨੂੰ ਉਹੀ ਜਨਮ ਬਾਰ-ਬਾਰ ਮਿਲਣਗੇ। ਆਓ ਇਹ ਇੰਜੋਏ ਕਰੋ, ਕਿਉਂਕਿ ਤੁਹਾਡੀ ਸੋਚ ਉਹਦੇ ਤੋਂ ਉੱਪਰ ਹੀ ਨਹੀਂ ਹੈ। ਗੁਰੂ ਕਿਸ ਲਈ ਤੁਹਾਨੂੰ ਮਿਲਿਆ? ਮੈਂ ਤੁਹਾਨੂੰ ਕਿਉਂ ਆਂਦੇ ਮੱਥਾ ਟੇਕਿਆ ਕਿ ਅਸੀਂ ਬਹੁਤ ਲੱਕੀ ਹਾਂ, ਸਾਨੂੰ ਗਾਈਡੈਂਸ ਮਿਲੀ ਆ, ਗਵਾਚਿਓ ਨਾ, ਬਾਰ-ਬਾਰ ਆਓਗੇ, ਬਾਰ-ਬਾਰ ਗਰਭ ਗੁਫਾ ਦੇ ਅੰਦਰ ਪ੍ਰਵੇਸ਼ ਪਾਓਗੇ, 9 ਮਹੀਨੇ ਬਾਰ-ਬਾਰ ਦੁੱਖ ਸੁੱਖ ਝੇਲੋਗੇ, ਬਾਰ-ਬਾਰ ਸਕੂਲ ਜਾਣਾ ਪਏਗਾ, ਬਚਪਨ ਤੋਂ ਸ਼ੁਰੂ ਕਰਨਾ ਪਏਗਾ। ਕੁਛ ਨਾ ਕਰੋ, ਸਤਸੰਗ ਨਾਲ ਜੁੜ ਜਾਓ, ਬਾਕੀ ਸਾਰਾ ਕੁਝ ਆਪਣੇ ਆਪ ਉਹਦੀ ਕਿਰਪਾ ਨਾਲ ਠੀਕ ਹੋਣਾ ਸ਼ੁਰੂ ਹੋ ਜਾਏਗਾ।
ਔਰ ਜਿਹੜਾ ਕਾਰਨ ਸਰੀਰ ਤੱਕ ਪਹੁੰਚ ਗਿਆ, ਤੀਸਰੇ ਸਰੀਰ ਤੱਕ, ਸੂਖਸ਼ਮ ਤੋਂ ਬਾਅਦ ਸਥੂਲ ਨੂੰ ਕ੍ਰਾਸ ਕਰਦੇ ਹੋਏ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਕਹਿੰਦੇ ਜਦੋਂ ਕਾਰਨ ਸਰੀਰ ਚੋਂ ਆਤਮਾ ਨਿਕਲ ਜਾਂਦੀ ਹੈ ਨਾ, ਫਿਰ ਉਹ ਵਾਪਸ ਨਹੀਂ ਆਉਂਦੀ। ਤੇ ਅਸੀਂ ਤੇ ਹਜੇ ਇੱਥੋਂ ਹੀ ਨਹੀਂ ਨਿਕਲ ਰਹੇ, ਤੇ ਕਾਰਨ ਤੱਕ ਕਦੋਂ ਪਹੁੰਚਾਂਗੇ, ਕਿੰਨੇ ਹਜ਼ਾਰ ਸਾਲ ਲਗਾਵਾਂਗੇ। ਸੋ ਅੱਜ ਮਹਾਰਾਜ ਜੀ ਦੇ ਇਸ ਪਵਿੱਤਰ ਸਥਾਨ ਤੇ ਮੈਂ ਬੈਠੀ ਹੋਈ ਹਾਂ ਔਰ ਮੇਰੇ ਕੋਲ ਉੱਦਾਂ ਕੁਝ ਨਹੀਂ ਹੈ, ਪਰ ਜੋ ਹੈ ਮੈਂ ਬਹੁਤ ਸ਼ਿੱਦਤ ਦੇ ਨਾਲ, ਬਹੁਤ ਦਿਲ ਦੇ ਨਾਲ ਮੈਂ ਉਹਨੂੰ ਸ਼ੇਅਰ ਕਰਨਾ ਚਾਹੁੰਦੀ ਹਾਂ, ਪਸੰਦ ਕਰਦੀ ਹਾਂ ਮੈਂ ਦੱਸਣਾ। ਮੈਂ ਤੁਹਾਨੂੰ ਬਾਰ-ਬਾਰ ਇਹੀ ਬੇਨਤੀ ਕਰ ਰਹੀ ਹਾਂ। ਕੱਲ੍ਹ ਮੈਂ ਸਤਸੰਗ ਛੱਡਿਆ ਹੈ, ਮੈਨੂੰ ਸਭ ਨੇ ਕਿਹਾ ਕੱਲ੍ਹ ਸਤਸੰਗ 'ਚ ਬਹੁਤ ਆਨੰਦ ਆਇਆ। ਮੈਂ ਛੱਡਿਆ ਹੈ ਕਿਉਂਕਿ ਮੈਂ ਤੁਹਾਨੂੰ ਸਾਰਿਆਂ ਨੂੰ ਬੱਚਿਆਂ ਵਾਂਗ ਇਕੱਠੇ ਕਰ ਰਹੀ ਸੀ। ਸਕੂਲ ਵਾਲੇ ਪਿਕਨਿਕ ਲੈ ਕੇ ਜਾਂਦੇ ਆ, ਉੱਥੇ ਜਾ ਕੇ ਬੱਚੇ ਬਿਖਰ ਜਾਂਦੇ ਆ, ਤੇ ਉੱਥੇ ਟੀਚਰ ਪਿਕਨਿਕ ਨਹੀਂ ਮਨਾ ਰਹੇ ਹੁੰਦੇ, ਉਹ ਇਹ ਦੇਖ ਰਹੇ ਹੁੰਦੇ ਕੋਈ ਬੱਚਾ ਗੁੰਮ ਨਾ ਹੋ ਜਾਏ। ਠੀਕ ਹੈ, ਕੱਲ੍ਹ ਮੈਂ ਬਿਲਕੁਲ ਇੱਦਾਂ ਹੀ ਫੀਲ ਕਰ ਰਹੀ ਸੀ ਜਿੱਦਾਂ ਮੈਂ ਆਪਣੇ ਸਕੂਲ 'ਚ ਕਰਦੀ ਹਾਂ। ਚਲੋ ਕਲਾਸਰੂਮ 'ਚ ਚਲੋ ਸਾਰੇ, ਜੇ ਕਿਸੇ ਨੂੰ ਬੁਰਾ ਲੱਗਾ ਤੇ ਮੈਂ ਉਹਦੇ ਵਾਸਤੇ ਬਿਲਕੁਲ ਸ਼ਰਮਿੰਦਾ ਨਹੀਂ ਹਾਂ, ਕਿਉਂਕਿ ਮੈਂ ਤੁਹਾਡੀ ਹੀ ਭਲਾਈ ਸੋਚ ਰਹੀ ਸੀ। ਜੁੜੋ, ਸਤਸੰਗ ਦੇ ਨਾਲ ਜੁੜੋ। ਭਗਤੀ ਤੇ ਤੁਹਾਡੇ ਕੋਲ ਨਹੀਂ ਹੁੰਦੀ ਮੈਨੂੰ ਨਜ਼ਰ ਆਉਂਦੀ, ਪਰ ਜਦੋਂ ਤੁਸੀਂ ਸਤਸੰਗ 'ਚ ਬੈਠੋਗੇ, ਯਾਦ ਰੱਖਣਾ ਤੁਹਾਡੀ ਹਰ ਘੜੀ ਕਿਹਦੇ ਵਿੱਚ ਕਾਊਂਟ ਹੋਏਗੀ? ਸਿਮਰਨ ਦੇ ਵਿੱਚ। ਠੀਕ ਹੈ, ਤੇ ਇਹ ਮੈਂ ਤੁਹਾਨੂੰ ਪਹਿਲੀ ਗੱਲ ਕਹਿਣੀ ਸੀ। ਦੂਸਰੀ ਗੱਲ ਇਹ ਕਿ ਮੈਂ ਹਰ ਤਰਫ ਨਾ ਦੁੱਖ ਬਹੁਤ ਦੇਖਦੀ ਹਾਂ, ਮਤਲਬ ਸੱਚੀ ਮੈਨੂੰ ਅੰਦਰੋਂ ਇੱਕ ਵੈਰਾਗ ਵੀ ਆਉਂਦਾ ਪਰਮਾਤਮਾ ਦੇ ਨਾਲ, ਰੋਸ ਵੀ ਆਉਂਦਾ ਹੈ ਕਿ ਜੇ ਬਣਾਇਆ ਤੂੰ ਹੈ ਤੇ ਇੰਨੇ ਦੁੱਖ ਕਿਉਂ ਦੇ ਦਿੱਤੇ ਈ ਕਿ ਅਸੀਂ ਉਹਨਾਂ ਚੋਂ ਨਿਕਲ ਹੀ ਨਹੀਂ ਪਾ ਰਹੇ। ਕੋਈ ਸਰੀਰ ਦੇ ਰੋਗਾਂ ਤੋਂ ਦੁਖੀ ਹੈ, ਕਿਸੇ ਨੂੰ ਪੈਸੇ ਵੱਲੋਂ ਪ੍ਰੋਬਲਮ ਆਈ ਹੋਈ ਹੈ, ਕਿਸੇ ਨੂੰ ਮੈਂਟਲੀ ਨਹੀਂ ਸਕੂਨ ਹੈਗਾ। ਸਭ ਕੁਝ ਠੀਕ ਹੁੰਦੇ ਹੋਏ ਵੀ ਉਹ ਆਪਣੀ ਇਮੋਸ਼ਨਸ, ਆਪਣੀ ਫੀਲਿੰਗਸ ਨੂੰ ਨਹੀਂ ਰੋਕ ਪਾ ਰਹੇ। ਦੁਨੀਆ ਕਹਿ ਰਹੀ ਹੈ ਜੀ ਤੁਹਾਡੇ ਕੋਲ ਸਭ ਕੁਝ ਹੈ, ਤੁਸੀਂ ਖੁਸ਼ ਕਿਉਂ ਨਹੀਂ ਹੋ? ਕਾਫੀ ਕੇਸ ਹੈ ਕਿਉਂਕਿ ਤੁਸੀਂ ਇਸ ਵਾਲੀ ਵ੍ਰਿਤੀ ਨੂੰ ਨਹੀਂ ਰੋਕ ਪਾ ਰਹੇ। ਰਾਤ ਨੂੰ ਸੌਣ ਦੀ ਕੋਸ਼ਿਸ਼ ਕਰਦੇ ਆ, ਕਿੰਨੇ ਲੋਕ ਆ ਹੱਥ ਖੜੇ ਕਰਨਾ ਜਿਹੜੇ ਸੌਣ ਦੀ ਕੋਸ਼ਿਸ਼ ਕਰ ਰਹੇ ਆ ਔਰ ਉਸ ਟਾਈਮ ਖਿਆਲ ਆਈ ਜਾ ਰਹੇ ਆ, ਰੁਕ ਨਹੀਂ ਰਹੇ, ਘੋੜਿਆਂ ਦੀ ਤਰ੍ਹਾਂ ਦੌੜੇ ਜਾ ਰਹੇ ਆ। ਹੈ ਨਾ ਇਹ ਕੇਸ? ਸੋਚੋਗੇ ਤੇ ਬਹੁਤ ਯਾਦ ਆਏਗਾ। ਉਸ ਟਾਈਮ ਤੇ ਨਾ ਇੱਕ ਛੋਟਾ ਜਿਹਾ ਕੰਮ ਕਰਿਆ ਕਰੋ, ਆਪਣੀ ਨਾ ਸਾਂਸ ਨੂੰ ਥੋੜ੍ਹਾ ਜਿਹਾ ਰੋਕ ਲਿਆ ਕਰੋ। ਜਦੋਂ ਤੁਹਾਡੇ ਵਿਚਾਰ ਨਹੀਂ ਰੁਕਦੇ ਨਾ, ਥੋੜ੍ਹਾ ਜਿਹਾ ਸਾਂਸ ਨੂੰ ਰੋਕ ਲਿਆ ਕਰੋ। ਖੈਰ, ਮੈਂ ਮਹਾਰਾਜ ਜੀ ਨੂੰ ਇਹ ਅਰਦਾਸ ਕਰ ਰਹੀ ਸੀ ਕਿ ਮਹਾਰਾਜ ਜੀ ਸਭ ਕੁਝ ਤੁਸੀਂ ਠੀਕ ਕਿਉਂ ਨਹੀਂ ਕਰਦੇ ਹੋ? ਮੈਂ ਬੈਠੀ ਹੋਈ ਸੀ ਔਰ ਮੇਰਾ ਧਿਆਨ ਮਹਾਰਾਜ ਜੀ 'ਚ ਇਹੀ ਸੀ, ਮਹਾਰਾਜ ਜੀ ਇੰਨੀ ਸਾਧ ਸੰਗਤ ਆਈ, ਇੰਨੀ ਦੂਰੋਂ ਦੂਰੋਂ ਆਈ, ਜੇ ਤੁਸੀਂ ਠੀਕ ਨਹੀਂ ਕਰਨਾ ਤੇ ਮੈਂ ਤੁਹਾਡੇ ਨਾਲ ਬੋਲਣਾ ਹੀ ਨਹੀਂ। ਮੈਂ ਸੱਚੀ ਕੱਲ੍ਹ ਮੇਰੇ ਅੰਦਰੋਂ ਇੱਥੇ ਕੀਰਤਨ ਚੱਲ ਰਿਹਾ ਸੀ, ਮੈਂ ਕਹਿ ਰਹੀ ਸੀ ਮਹਾਰਾਜ ਜੀ heal the world, heal the world, heal your ਸੰਗਤ। ਇੱਕੋ ਹੀ ਚੀਜ਼ ਮੇਰੇ ਅੰਦਰੋਂ ਨਿਕਲੀ ਜਾ ਰਹੀ ਸੀ। ਔਰ ਮਹਾਰਾਜ ਜੀ ਵੱਲੋਂ ਫਿਰ ਮੈਨੂੰ ਉਸ ਟਾਈਮ ਪ੍ਰੇਰਨਾ ਹੋਈ ਕਿ ਇਹਨਾਂ ਨੂੰ ਦੱਸੋ ਤੇ ਸਹੀ ਕਿ ਇਹਨਾਂ ਨੂੰ ਇੱਥੇ ਇਕੱਠੇ ਕਿਉਂ ਕੀਤਾ ਗਿਆ ਹੈ।
ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਆਓਗੇ। ਅੱਜ ਤੁਸੀਂ ਬੱਚਿਆਂ ਨੂੰ ਕਹੋਗੇ ਨਾ ਆ ਜਾਓ, ਉਹ ਨਹੀਂ ਆਉਣਗੇ ਜਦੋਂ ਤੱਕ ਉਹਨਾਂ ਨੂੰ ਕਾਰਨ ਪਤਾ ਨਹੀਂ ਹੋਏਗਾ ਕਿ ਜਿੱਥੇ ਅਸੀਂ ਜਾ ਰਹੇ ਹਾਂ, ਅਸੀਂ ਜਾ ਕਿਉਂ ਰਹੇ ਹਾਂ। ਤੁਹਾਨੂੰ ਵੀ ਕਾਰਨ ਪਤਾ ਹੋਣਾ ਚਾਹੀਦਾ। ਜਦੋਂ ਤੁਸੀਂ ਆਉਂਦੇ ਹੋ ਨਾ, ਤੁਹਾਡਾ ਬਹੁਤ ਕੁਝ ਬਦਲਦਾ ਹੈ। ਤੁਹਾਨੂੰ ਪਤਾ ਇਹ ਉਹ ਧਰਤੀ ਹੈ ਜਿੱਥੇ ਮਹਾਰਾਜ ਦਰਸ਼ਨ ਦਾਸ ਜੀ ਨੇ ਕਿਤਨੇ ਸਾਲ ਤਪ ਕੀਤਾ ਹੈ, ਜਾਣਦੇ ਹੋ ਨਾ? ਸਾਧ ਸੰਗਤ ਨੇ ਕਿਤਨਾ ਕੀਰਤਨ ਕੀਤਾ, ਕਿੰਨਾ ਸਿਮਰਨ ਕੀਤਾ, ਕਿੰਨੀਆਂ ਅਰਦਾਸਾਂ ਕੀਤੀਆਂ। ਇਹ ਧਰਤੀ ਇੰਨੀ ਕੁ ਪਵਿੱਤਰ ਹੋ ਚੁੱਕੀ ਹੈ, ਜੇ ਤੁਸੀਂ ਆਪਣੇ ਦਿਲ ਨੂੰ ਸਾਫ਼ ਕਰਕੇ ਵਿਸ਼ਵਾਸ ਲੈ ਕੇ ਇੱਥੇ ਬੈਠ ਵੀ ਜਾਓਗੇ ਨਾ, ਤੁਹਾਡਾ ਬਹੁਤ ਕੁਝ ਹੀਲ ਹੋ ਜਾਏਗਾ। ਔਰ ਸਾਧ ਸੰਗਤ ਜੀ, ਯਾਦ ਰੱਖਣਾ ਮੇਰੀ ਇੱਕ ਗੱਲ, ਅਸੀਂ ਸਾਰੇ ਗਿਆਨੀ ਹੋਣੇ ਜ਼ਰੂਰੀ ਨਹੀਂ ਹੈ ਕਿ ਸਾਨੂੰ ਸਾਰੀਆਂ ਗੱਲਾਂ ਪਤਾ ਹੋਣਗੀਆਂ ਤਾਂ ਹੀ ਸਾਨੂੰ ਮੁਕਤੀ ਹੋਣੀ ਹੈ। ਸਿਰਫ ਆਪਣੇ ਅੰਦਰ ਇੱਕ ਅੱਛੀ ਭਾਵਨਾ ਰੱਖ ਲੈਣ ਨਾਲ ਹੀ ਤੁਹਾਨੂੰ ਨਤੀਜੇ ਮਿਲਣੇ ਸ਼ੁਰੂ ਹੋ ਜਾਂਦੇ ਨੇ। ਇਹ ਗੱਲ ਅੱਜ ਹੀ ਟੈਸਟ ਕਰਕੇ ਦੇਖ ਲੈਣਾ। ਔਰ ਜਿਹੜੇ ਸੰਤ ਮਹਾਪੁਰਸ਼ ਹੁੰਦੇ ਨਾ, ਜਿਨ੍ਹਾਂ ਦੀ ਲਿਵ ਹਮੇਸ਼ਾ ਪਰਮਾਤਮਾ 'ਚ ਜੁੜੀ ਰਹਿੰਦੀ ਹੈ, ਜਿਹੜੇ ਆਪਣੇ ਅੰਤਰਮਨ ਤੋਂ ਉਹਦੇ ਨਾਲ ਜੁੜੇ ਹੁੰਦੇ ਨੇ, ਕਹਿੰਦੇ ਨੇ ਉਹਨਾਂ ਦਾ ਜਿਹੜਾ ਔਰਾ ਹੁੰਦਾ ਹੈ, ਔਰਾ ਨੂੰ ਅਸੀਂ ਕਿੱਦਾਂ ਕਵਾਂਗੇ ਪੰਜਾਬੀ ਜਾਂ ਹਿੰਦੀ 'ਚ ਮੈਨੂੰ ਪਤਾ ਨਹੀਂ, ਪਰ ਜਿਹੜਾ ਇਹ ਸਰੀਰ ਦਿਖ ਰਿਹਾ, ਕਹਿੰਦੇ ਇਸ ਸਰੀਰ ਦੇ ਆਸ ਪਾਸ ਬਹੁਤ ਵੱਡਾ ਐਨਰਜੀ ਦਾ ਫੀਲਡ ਹੁੰਦਾ ਹੈ। ਉਹ ਇੰਨਾ ਕੁ ਵਿਸ਼ਾਲ ਹੁੰਦਾ ਹੈ ਸੰਤ ਮਹਾਪੁਰਸ਼ਾਂ ਦਾ। ਇੱਕ ਆਮ ਇਨਸਾਨ ਦਾ ਅਗਰ ਇੰਨਾ ਹੈ ਨਾ, ਤੇ ਸੰਤ ਮਹਾਪੁਰਸ਼ਾਂ ਦਾ ਕਹਿੰਦੇ ਕਿਲੋਮੀਟਰਸ ਤੱਕ ਫੈਲਿਆ ਹੁੰਦਾ ਹੈ। ਤੁਸੀਂ ਜਦੋਂ ਆ ਕੇ ਉਸ ਔਰਾ ਦੇ ਅੰਦਰ ਵੀ ਬੈਠ ਜਾਂਦੇ ਹੋ ਨਾ, ਛੋਟੇ ਬੱਚੇ ਦੀ ਤਰ੍ਹਾਂ, ਸਾਨੂੰ ਨਹੀਂ ਪਤਾ, ਅਸੀਂ ਆਪਣਾ ਖੇਲਣਾ ਮਲਣਾ ਖਾਣਾ ਪੀਣਾ, ਪਰ ਜੇ ਤੁਸੀਂ ਉਸ ਔਰਾ ਦੇ ਅੰਦਰ ਵੀ ਬੈਠ ਗਏ ਹੋ ਨਾ, ਤੁਸੀਂ ਮਨ ਨੂੰ ਪਵਿੱਤਰ ਕਰ ਲਿਆ, ਤੁਹਾਡੇ ਬੁਰੇ ਵਿਚਾਰ, ਤੁਸੀਂ ਕਿਸੇ ਦਾ ਬੁਰਾ ਨਹੀਂ ਸੋਚ ਰਹੇ, ਆਟੋਮੈਟਿਕਲੀ ਉਹ ਜਿਹੜੀਆਂ ਰੇਜ਼, ਉਹ ਜਿਹੜੀ ਐਨਰਜੀ ਨਿਕਲਦੀ ਹੈ ਉਸ ਔਰਾ ਦੇ ਅੰਦਰ, ਤੁਹਾਨੂੰ ਪਤਾ ਹੀ ਨਹੀਂ ਤੁਹਾਡਾ ਕੀ ਕੀ ਸੰਵਰ ਜਾਂਦਾ ਹੈ, ਸਰੀਰਕ ਤੌਰ ਤੇ ਵੀ, ਕਰਮ ਦੇ ਤੌਰ ਤੇ ਵੀ ਔਰ ਬੁੱਧੀ ਦੇ ਤੌਰ ਤੇ ਵੀ। ਜਦੋਂ ਤੁਹਾਨੂੰ ਬੁੱਧੀ ਦਿੰਦਾ ਪਰਮਾਤਮਾ, ਤੁਸੀਂ ਆਪੇ ਹੀ ਅੱਛੇ ਕਰਮ ਕਰੋਗੇ, ਤੁਹਾਡੀ ਵ੍ਰਿਤੀ ਫਿਰ ਥੱਲੇ ਵਾਲੇ ਮੰਡਲਾਂ ਦੀ ਜਗ੍ਹਾ ਉੱਪਰ ਦੀ ਤਰਫ ਜਾਣੀ ਸ਼ੁਰੂ ਹੋ ਜਾਏਗੀ। ਆਸਾਨ ਨਹੀਂ ਹੈ। ਅਸੀਂ ਕਹਿ ਦਿੰਦੇ ਹਾਂ ਇਹ ਸਰੀਰ ਹੈ, ਪੰਜ ਭੂਤਕ ਸਰੀਰ ਹੈ। ਇਹ ਪੰਜ ਭੂਤ ਜਿਹੜੇ ਆ ਨਾ, ਇਹ ਜਦੋਂ ਆਪਣਾ ਜ਼ੋਰ ਪਾਉਣ ਤੇ ਆਉਂਦੇ ਆ, ਵੱਡੇ ਵੱਡੇ ਹਾਰ ਜਾਂਦੇ ਆ। ਕਾਮ ਵਾਸਨਾ ਦੇ ਅੱਗੇ ਵੱਡੇ ਵੱਡੇ ਹਾਰ ਜਾਂਦੇ ਆ, ਮੋਹ ਮਾਇਆ ਦੇ ਅੱਗੇ ਵੱਡੇ ਵੱਡੇ ਹਾਰ ਜਾਂਦੇ ਆ। ਅਹੰਕਾਰ ਨੂੰ ਕ੍ਰਾਸ ਕਰਨਾ ਸਭ ਤੋਂ ਮੁਸ਼ਕਿਲ, ਮਤਲਬ ਕਹਿਣਾ ਆਸਾਨ ਹੈ, ਫਿਰ ਵੀ ਮੈਂ ਤੁਹਾਨੂੰ ਬਾਰ-ਬਾਰ ਅੱਜ ਯਾਦ ਕਰਵਾ ਰਹੀ ਹਾਂ। ਮੈਂ ਭੰਡਾਰੇ ਤੇ ਆਈ ਹਾਂ, ਮੈਂ ਆਪਣਾ ਫਰਜ਼ ਸਮਝਦੀ ਹਾਂ, ਜੇ ਕੋਈ ਚੀਜ਼ ਮੈਨੂੰ ਸਮਝ ਲੱਗੀ ਹੈ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ ਕਿ ਜੇ ਇੱਥੇ ਆ ਗਏ ਹੋ, ਸਤਸੰਗ ਨਾਲ ਜ਼ਰੂਰ ਜੁੜੋ, ਇੱਕ ਵਰਡ ਵੀ ਮਿਸ ਨਾ ਕਰੋ। ਔਰ ਬੈਠ ਕੇ, ਜਿੱਦਾਂ ਅੱਜ ਤੁਸੀਂ ਸੱਜ ਕੇ ਬੈਠੇ ਹੋ ਨਾ ਸਾਰੇ, ਇੱਦਾਂ ਬੈਠ ਕੇ 2 ਘੰਟਿਆਂ 'ਚੋਂ ਤੁਹਾਡੇ 15 ਮਿੰਟ ਵੀ ਅਗਰ ਉਸ ਪਾਸੇ ਲੱਗ ਗਏ ਨਾ ਪ੍ਰੋਪਰ ਤਰੀਕੇ ਨਾਲ, ਟਰਸਟ ਮੀ, ਉਹ ਤੁਹਾਡੀ ਕਿੰਨੀ ਕੁ ਭਗਤੀ ਲਿਖੀ ਜਾਣੀ ਆ ਤੁਸੀਂ ਜਾਣਦੇ ਨਹੀਂ।
ਨਹੀਂ ਤੇ ਤੁਸੀਂ ਬਾਹਰ ਘੁੰਮ ਘੁੰਮ ਕੇ ਚਾਹ ਪੀਂਦੇ ਹੋਏ ਸਤਸੰਗ ਨਹੀਂ ਸੁਣੋਗੇ। ਇੰਨੀ ਪਵਿੱਤਰ ਚੀਜ਼ ਦੀ ਬੇਅਦਬੀ ਨਾ ਕਰੋ। ਜੇ ਆ ਗਏ ਹੋ, ਸਾਰੇ ਬੰਧਨ ਤੁੜਾ ਕੇ ਆਏ ਹੋ, ਤੇ ਪਲੀਜ਼ ਸਤਸੰਗ ਦਾ ਹਿੱਸੇਦਾਰ ਜ਼ਰੂਰ ਬਣੋ। ਪਲੀਜ਼ ਹੁਣ ਮੈਨੂੰ ਸਾਰੇ ਆਪਣੇ ਮੂੰਹ ਤੋਂ ਇੱਕ ਵਾਰ ਜ਼ੋਰ ਨਾਲ ਨਾਨਕ ਨਾਮ ਕਰਕੇ ਦੱਸ ਦਿਓ ਕਿ ਤੁਸੀਂ ਬੈਠਿਆ ਕਰੋਗੇ। ਔਰ ਮੈਂ ਗੁਰੂ ਮਹਾਰਾਜ ਜੀ ਦੇ ਅੱਗੇ ਦਿਲ ਤੋਂ ਤੁਹਾਡੇ ਸਾਰਿਆਂ ਲਈ ਅਰਦਾਸ ਕਰਦੀ ਹਾਂ ਅੱਜ ਕਿ ਮਹਾਰਾਜ ਜੀ, ਇਹਨਾਂ ਜਿਨ੍ਹਾਂ ਨੇ ਵੀ ਆਪਣੀ ਸੱਚੀ ਇੰਟੈਂਸ਼ਨ ਨਾਲ ਕਹਿ ਦਿੱਤਾ ਹੈ ਨਾ, ਮਹਾਰਾਜ ਜੀ ਸੱਚੀ ਉਹਨਾਂ ਨੂੰ ਇੰਨਾ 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 ਫਲ ਦਿਓ ਕਿ ਸੱਚੀ ਉਹ ਜਿੱਦਾਂ ਅੱਜ ਮੈਂ ਸਮਝਾ ਰਹੀ ਹਾਂ, ਉਹ ਸਮਝਾ ਰਹੇ ਹੋਣ ਦੂਜਿਆਂ ਨੂੰ ਕਿ ਇਸ ਦੇ ਅੰਦਰ ਰਸ ਕੀ ਹੈ। ਤੇਰੇ ਭਾਣੇ। ਸਰੀਰ ਥੱਕ ਜਾਂਦੇ ਆ, ਮੈਂ ਉਸ ਗੱਲ ਨੂੰ ਡਿਨਾਈ ਨਹੀਂ ਕਰਦੀ। ਮੈਂ ਵੈਸੇ ਉਹਦੇ ਲਈ ਯੋਗਾ ਵੀ ਕਰਾਉਂਦੀ ਹਾਂ, ਜੇ ਕਹੋਗੇ ਤੇ ਅਸੀਂ ਉਹ ਵੀ ਕਰਾਂਗੇ ਕਿਸੇ ਦਿਨ, ਠੀਕ ਹੈ? ਲੇਕਿਨ ਉਹਦੀ ਪਰਵਾਹ ਨਾ ਕਰਿਆ ਕਰੋ। ਇਹ ਕਾਰ ਇੱਥੇ ਹੀ ਰਹਿ ਜਾਣੀ ਆ। ਸਵਾਰ ਦੇ ਉੱਤੇ ਧਿਆਨ ਦਿਓ, ਕਾਰ ਦੇ ਉੱਤੇ ਧਿਆਨ ਨਾ ਦਿਓ। ਗੋਡੇ ਦੁਖਦੇ ਆ, ਕੋਈ ਗੱਲ ਨਹੀਂ, ਹਿਲਾ ਲਓ ਥੋੜਾ ਜਿਹਾ। ਪਿੱਠ ਦੁਖਦੀ ਹੈ ਕਿਸੇ ਨੂੰ, ਬਾਅਦ ਚੋਂ ਕਹਿ ਦਿਓ ਮਾੜਾ ਜਿਹਾ ਘੁੱਟ ਦੇਵੇ, ਕੋਈ ਗੱਲ ਨਹੀਂ, ਠੀਕ ਹੈ? ਲੇਕਿਨ ਇਹਨਾਂ ਘੜੀਆਂ ਨੂੰ, ਇਹ ਜਿਹੜੀਆਂ ਅੰਮ੍ਰਿਤ ਦੀਆਂ ਬੌਛਾਰਾਂ ਨੇ, ਜਿਹੜਾ ਔਰਾ ਹੈ ਗੁਰੂ ਦਾ, ਔਰ ਇੱਥੇ ਭਗਤ ਇੰਨੇ ਬੈਠੇ ਆ ਨਾ, ਇਹ ਨਹੀਂ ਹੁੰਦਾ ਕਿ ਹਰ ਜਨਮ 'ਚ ਹਰ ਬੰਦੇ ਨੂੰ ਸਟੇਜ ਹੀ ਮਿਲਦੀ ਹੈ ਤੇ ਉਹ ਕੋਈ ਉੱਚੀ ਰੂਹ ਹੈ। ਤੁਹਾਨੂੰ ਆਈਡੀਆ ਨਹੀਂ ਤੁਹਾਡੇ ਅੰਦਰ ਅੰਦਰ ਕੌਣ ਕੌਣ ਬੈਠਾ ਹੋਇਆ। ਪਰਮਾਤਮਾ ਵੀ ਸਾਡਾ ਹੀ ਰੂਪ ਲੈ ਕੇ ਆਉਂਦਾ ਹੈ ਔਰ ਬੈਠ ਜਾਂਦਾ ਹੈ ਸੁਣਨ ਵਾਸਤੇ। ਕਹਿੰਦੇ ਜਿੱਥੇ ਉਹਦੇ ਨਾਮ ਦਾ ਕੀਰਤਨ ਹੁੰਦਾ ਨਾ, ਹੋ ਹੀ ਨਹੀਂ ਸਕਦਾ ਕਿ ਉਹ ਨਾ ਆਵੇ। ਉਹਦੇ ਔਰਾ 'ਚ ਬੈਠੇ ਹੋ ਤੁਸੀਂ, ਉਹਦੀ ਉਸ ਐਨਰਜੀ ਦੇ ਘੇਰੇ ਦੇ ਅੰਦਰ ਬੈਠੇ ਹੋ। ਠੀਕ ਹੋਣਾ ਹੈ ਨਾ, ਸਰੀਰ ਵੀ ਠੀਕ ਕਰਨਾ, ਬੁੱਧੀ ਵੀ ਠੀਕ ਕਰਨੀ, ਜੋ ਵੀ ਕਾਰਨ ਤੁਹਾਨੂੰ ਅੱਛਾ ਲੱਗੇ ਉਸ ਕਾਰਨ ਨੂੰ ਅੱਜ ਪਕੜ ਲਓ ਔਰ ਤੁਸੀਂ ਸਤਸੰਗ ਮਿਸ ਨਹੀਂ ਕਰੋਗੇ, ਬੈਠ ਕੇ ਸੁਣੋਗੇ, ਠੀਕ ਹੈ? ਹੁਣ ਸਾਡੇ ਕੋਲ ਟਾਈਮ ਥੋੜਾ ਹੈ, ਅੱਜ ਸਾਧ ਸੰਗਤ ਨੇ ਵਿਦਾ ਵੀ ਹੋਣਾ ਹੈ ਔਰ ਮੈਨੂੰ ਇੰਸਟਰਕਸ਼ਨ ਸੀ ਥੋੜਾ ਟਾਈਮ ਘੱਟ ਮਿਲਣਾ ਹੈ ਜਲਦੀ, ਤੇ ਅਸੀਂ ਫਿਰ ਆਪਣੇ ਧਿਆਨ ਦੇ ਉੱਤੇ ਅੱਜ ਥੋੜਾ ਜਿਹਾ ਕਨਸੈਂਟਰੇਟ ਕਰੀਏ, ਸਿਮਰਨ ਕਰੀਏ। ਹੁਣ ਅਸੀਂ ਥੋੜਾ ਜਿਹਾ ਸਿਮਰਨ ਕਰਨ ਨਾਲ ਹੀ, ਅਗਲੀ ਵਾਰ ਵੀ ਯਾਦ ਰੱਖਣਾ, ਸਿਮਰਨ ਕਰਨ ਨਾਲ ਹੀ ਸਾਡਾ ਜੋ ਸੂਖਸ਼ਮ ਬਾਡੀ ਜੋ ਦਿਖ ਰਹੀ ਹੈ, ਸਥੂਲ ਬਾਡੀ ਉਹਦੇ ਤੋਂ ਅਗਲਾ ਲੈਵਲ, ਔਰ ਕਾਰਨ ਬਾਡੀ ਜੋ ਪਰਮਾਤਮਾ ਦੇ ਘਰ 'ਚ ਲੈ ਕੇ ਜਾਂਦੀ ਹੈ, ਇਹਨਾਂ ਤਿੰਨਾਂ ਦਾ ਜੋ ਕਨੈਕਸ਼ਨ ਹੈ ਉਹ ਸਾਡੀ ਸਫਾਈ ਔਰ ਉਸ ਕਨੈਕਸ਼ਨ ਦੇ ਵਿੱਚ ਕਰੰਟ ਸਿਰਫ ਅਭਿਆਸ, ਸਿਮਰਨ ਔਰ ਮੈਡੀਟੇਸ਼ਨ ਨਾਲ ਦੌੜਦਾ ਹੈ। ਸੇਵਾ ਜਿੰਨੀ ਕਰੋਗੇ, ਇਹ ਸਰੀਰ ਨੂੰ ਕੰਟਰੋਲ ਕਰਨਾ ਆਸਾਨ ਹੁੰਦਾ ਜਾਏਗਾ, ਠੀਕ ਹੈ? ਜਿੰਨੇ ਪਵਿੱਤਰ ਔਰ ਪਿਓਰ ਖਿਆਲ ਆਪਣੇ ਅੰਦਰ ਪਾਲੋਗੇ, ਸੂਖਸ਼ਮ ਸਰੀਰ ਤੁਹਾਡਾ ਜਿਹੜਾ ਹੈ ਇਹਦੇ ਤੋਂ ਅਗਲਾ ਉਹ ਪਿਓਰ ਹੁੰਦਾ ਜਾਏਗਾ। ਜਿਹਦਾ ਸੂਖਸ਼ਮ ਸਰੀਰ ਪਿਓਰ ਆ, ਉਹਨੂੰ ਬਿਮਾਰੀਆਂ ਵੀ ਨਹੀਂ ਲੱਗਣਗੀਆਂ।
ਯਾਦ ਰੱਖਣਾ, ਬਿਮਾਰੀਆਂ ਸਿਰਫ ਇਸ ਸਰੀਰ ਦੀਆਂ ਗਲਤੀਆਂ ਕਰਕੇ ਨਹੀਂ ਆਉਂਦੀ। ਇੱਕ 5 ਸਾਲ ਦੇ ਬੱਚੇ ਨੂੰ ਕੈਂਸਰ ਕਿਉਂ ਹੋ ਜਾਂਦਾ ਹੈ? ਉਹਨੇ ਤੇ ਕੋਈ ਸ਼ਰਾਬਾਂ ਨਹੀਂ ਪੀਤੀਆਂ, ਉਹਨੇ ਤੇ ਕੋਈ ਕੈਮੀਕਲ ਨਹੀਂ ਖਾਦੇ। ਕਿਉਂ? ਕਿਉਂਕਿ ਕਿਤੇ ਨਾ ਕਿਤੇ ਅਸੀਂ ਆਪਣੇ ਸੂਖਸ਼ਮ ਸਰੀਰ ਔਰ ਕਾਰਨ ਸਰੀਰ ਦੇ ਅੰਦਰ ਉਹ ਸੰਸਕਾਰ ਲੈ ਕੇ ਅਗਲੇ ਅਗਲੇ ਜਨਮ ਲਈ ਜਾ ਰਹੇ ਹਾਂ। ਔਰ ਜੇ ਤੁਸੀਂ ਉਹਦੇ ਤੇ ਵਰਕ ਨਹੀਂ ਕੀਤਾ, ਸੌਰੀ ਮੈਂ ਤੁਹਾਨੂੰ ਡਰਾ ਨਹੀਂ ਰਹੀ, ਪਰ ਜੇ ਤੁਸੀਂ ਅੱਜ ਵੀ ਉਹਦੇ ਤੇ ਵਰਕ ਨਹੀਂ ਕੀਤਾ, ਜੋ ਅੱਜ ਬਿਮਾਰੀਆਂ ਨੇ, ਹੋ ਸਕਦਾ ਇਹ ਵੱਧ ਕੇ ਅਗਲੇ ਜਨਮ ਵਿੱਚ ਆਉਣ। ਸੋ ਮਨੁੱਖ ਬਣੇ ਹੋ, ਮਨੁੱਖ ਬਣੇ ਹੋ, ਜਾਨਵਰ ਨਹੀਂ ਹੋ। ਖਾਣ ਤੋਂ, ਪੀਣ ਤੋਂ ਔਰ ਗੱਲਾਂ ਕਰਨ ਤੋਂ ਸਿਵਾਏ ਵੀ ਤੁਹਾਡੇ ਫਰਜ਼ ਨੇ। ਆਪਣੇ ਜੋ ਸਥੂਲ ਸਰੀਰ ਔਰ ਕਾਰਨ ਸਰੀਰ ਦੇ ਨਾਲ ਕਨੈਕਸ਼ਨ ਬਣਾਓ। ਭਗਤੀ ਤੋਂ ਬਿਨਾਂ ਨਹੀਂ ਹੋਣਾ, ਭਗਤੀ ਤੋਂ ਬਿਨਾਂ ਨਹੀਂ ਹੋਣਾ, ਫਿਰ ਕਹਿ ਰਹੀ ਹਾਂ, ਭਗਤੀ ਤੋਂ ਬਿਨਾਂ ਨਹੀਂ ਹੋਣਾ। ਸੇਵਾ ਕਰੋਗੇ, ਬਹੁਤ ਸੋਹਣੇ ਸਰੀਰ ਮਿਲਣਗੇ, ਲੇਕਿਨ ਉਹ ਸਰੀਰਾਂ ਦੇ ਕਰਮ ਔਰ ਸੰਸਕਾਰ ਹਮੇਸ਼ਾ ਸੂਖਸ਼ਮ ਸਰੀਰ ਔਰ ਕਾਰਨ ਸਰੀਰ ਤੋਂ ਆਉਣਗੇ। ਠੀਕ ਹੈ? ਇਹਨਾਂ ਦੇ ਬਾਰੇ 'ਚ ਅਸੀਂ ਡਿਸਕਸ ਕਰਾਂਗੇ ਕਿੱਦਾਂ ਕਿੱਦਾਂ ਅਸੀਂ, ਮੈਂ ਹਜੇ ਸਿਰਫ ਇਹ ਦੱਸ ਰਹੀ ਹਾਂ ਕਿ ਪਿਓਰ ਥਾਟਸ ਨਾਲ ਤੁਹਾਡਾ ਜੋ ਸੂਖਸ਼ਮ ਸਰੀਰ ਹੈ, ਉਹਨੂੰ ਖਾਣਾ ਮਿਲਦਾ। ਕਹਿੰਦੇ ਨਾ ਰੂਹ ਦੀ ਖੁਰਾਕ। ਜਦੋਂ ਤੁਸੀਂ ਇੱਥੇ ਮਹਾਰਾਜ ਜੀ ਦਾ ਕੀਰਤਨ ਸੁਣਦੇ ਹੋ, ਸਤਸੰਗ ਸੁਣਦੇ ਹੋ, ਉੱਠਣ ਤੋਂ ਬਾਅਦ ਇੱਕ ਤੁਹਾਨੂੰ ਸ਼ਾਂਤੀ ਜਿਹੀ ਨਹੀਂ ਆਉਂਦੀ? ਕਈ ਲੋਕ ਉਹਨੂੰ ਨੀਂਦ ਸਮਝਦੇ ਨੇ। ਨੀਂਦ ਉਹ ਬਾਅਦ ਵਿੱਚ ਹੈ। ਤੁਹਾਡੀ ਰੂਹ ਨੂੰ ਜਦੋਂ ਖੁਰਾਕ ਮਿਲਦੀ ਹੈ ਨਾ, ਉਹ ਇੱਕ ਆਤਮਿਕ ਜਿਹੜੀ ਸ਼ਾਂਤੀ ਹੈ, ਉਹ ਤੁਹਾਡਾ ਸਾਈਨ ਹੈ ਕਿ ਤੁਸੀਂ ਸਹੀ ਰਸਤੇ ਤੇ ਹੋ। ਔਰ ਜੋ ਕਾਰਨ ਸਰੀਰ ਹੈ, ਤੀਸਰਾ ਸਰੀਰ, ਉਸ ਨੂੰ ਸ਼ਾਂਤੀ ਦੇ ਨਾਲ ਖੁਰਾਕ ਮਿਲਦੀ ਹੈ। ਪੰਜ ਭੂਤਕ ਬਾਡੀ ਨਾਲ ਅੱਛੇ ਕਰਮ ਕੀਤੇ, ਪਿਓਰ ਥਾਟਸ ਕੀਤੇ, ਸੂਖਸ਼ਮ ਸਰੀਰ ਨੂੰ ਖੁਰਾਕ ਮਿਲੀ। ਸੂਖਸ਼ਮ ਸਰੀਰ ਜਿਸ ਦਿਨ ਸ਼ਾਂਤੀ ਚ ਆ ਗਿਆ, ਉਹ ਖੁਰਾਕ ਕਾਰਨ ਸਰੀਰ ਕੋਲ ਜਾਏਗੀ। ਕਾਰਨ ਸਰੀਰ ਜਦੋਂ ਡਿਵੈਲਪ ਹੋ ਗਿਆ, ਫਿਰ ਆਤਮਾ ਜਦੋਂ ਕਾਰਨ ਸਰੀਰ ਵਿੱਚੋਂ ਪੂਰਨ ਤਰੀਕੇ ਤੇ ਛੁੱਟੀ, ਤੇ ਤੁਹਾਨੂੰ ਆਣਾ ਨਹੀਂ ਪਏਗਾ। ਇਹ ਜਿਹੜੇ ਸਤਿਗੁਰੂ, ਜਿਹੜੇ ਅਵਤਾਰ, ਜਿਹੜੇ ਸੰਤ ਮਹਾਪੁਰਸ਼ ਆਉਂਦੇ ਨੇ, ਇਹ ਆਪਣੇ ਕਾਰਨ ਸਰੀਰ ਨੂੰ ਜਿੱਤ ਕੇ ਉੱਥੇ ਗਏ ਹੁੰਦੇ ਨੇ। ਪਰਮਾਤਮਾ ਫਿਰ ਉਹਨਾਂ ਨੂੰ ਗੁਰੂ ਦਾ ਰੂਪ ਦੇ ਕੇ ਧਰਤੀ ਤੇ ਵਾਪਸ ਭੇਜਦਾ ਹੈ ਕਿ ਜਿਸ ਤਰ੍ਹਾਂ ਤੂੰ ਆਪਣੇ ਆਪ ਨੂੰ ਜਿੱਤਿਆ ਹੈ, ਜਾ ਜਾ ਕੇ ਦੂਸਰਿਆਂ ਦੀ ਵੀ ਰੋਸ਼ਨਾਈ ਕਰ ਰਸਤਿਆਂ ਦੇ ਅੰਦਰ, ਨਹੀਂ ਤੇ ਉਹਨਾਂ ਨੇ ਉਹੀ ਸਥੂਲ ਸਰੀਰ ਦੇ ਅੰਦਰ ਆਪਣੇ ਘੁੰਮਦੇ ਰਹਿਣਾ ਹੈ। ਠੀਕ ਹੈ? ਤੋ ਚਲੋ, ਉਹ ਸਭ ਉਹ ਜਾਣੇ, ਉਹਦਾ ਕੰਮ ਹੈ। ਮੇਰਾ ਕੰਮ ਜਿੰਨਾ ਕੁ ਸੀ ਮੈਂ ਅੱਜ ਕਰ ਦਿੱਤਾ। ਮੈਨੂੰ ਜਿੰਨਾ ਪਤਾ ਹੈ ਮੈਂ ਓਨਾ ਕੁ ਦੱਸ ਸਕਦੀ ਹਾਂ। ਤੇ ਮੈਂ ਤੁਹਾਡੇ ਲਈ ਮੰਗਦੀ ਹਾਂ, ਮੇਰੇ ਲਈ ਵੀ ਮੰਗੋ ਫਿਰ ਕਿ ਮੈਨੂੰ ਵੀ ਕੁਛ ਉਹ ਐਸਾ ਦਵੇ ਕਿ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ।
ਚੜ੍ਹਦੀ ਕਲਾ। ਮੈਂ ਤੁਹਾਡੇ ਲਈ ਮੰਗਨੀ ਆ, ਉਹ ਤੁਹਾਡੇ ਭਗਤੀ ਦੇ ਦਰਵਾਜ਼ੇ ਖੋਲੇ ਔਰ ਰੱਜ ਰੱਜ ਕੇ ਖੋਲੇ ਔਰ ਇੰਨੀ ਕੁ ਰੋਸ਼ਨੀ ਕਰ ਦੇਵੇ ਕਿ ਬਿਮਾਰੀਆਂ, ਦੁੱਖ, ਚਿੰਤਾ ਆਉਣ ਵੀ ਤੇ ਪਰਵਾਹ ਨਾ ਹੋਵੇ। ਇਹ ਕਾਰ ਤੇ ਠੀਕ ਰਵੇ ਹੀ ਰਵੇ। ਮੈਂ ਕਹਿੰਦੀ ਹਾਂ ਤੁਹਾਡਾ ਉਹ ਸਵਾਰ ਠੀਕ ਹੋ ਜਾਏ ਕਿ ਜਿਹੜੀ ਕਾਰ ਦੇ ਕੋਲੋਂ ਵੀ ਤੁਸੀਂ ਲੰਘ ਜਾਓ, ਉਹ ਕਾਰ ਵੀ ਠੀਕ ਹੋ ਜਾਵੇ। ਤੁਹਾਡੇ ਅੰਦਰ ਇੰਨਾ ਐਨਰਜੀ ਔਰ ਇੰਨਾ ਔਰਾ ਹੈ, ਤੁਹਾਨੂੰ ਸਤਿਗੁਰੂ ਦੀ ਕਿਰਪਾ ਮਿਲੀ ਹੈ। ਜੇ ਫਿਰ ਤੁਸੀਂ ਖਾਲੀ ਰਹਿ ਗਏ, ਤੁਸੀਂ ਆਪਣੇ ਆਪ ਨਾਲ ਰੁੱਸ ਜਾਣਾ ਹੈ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੋਣੀ ਹੈ। ਤੇ ਅੱਜ ਸ਼ਾਇਦ ਮੈਂ ਤੁਹਾਨੂੰ ਇਹ ਗੱਲਾਂ ਕਰ ਰਹੀ ਹਾਂ, ਮੈਂ ਤੁਹਾਨੂੰ ਕਹਿ ਰਹੀ ਧਿਆਨ ਲਗਾਓ, ਸਭ ਕਰੋ। ਡਿਫਿਕਲਟ ਲੱਗੇਗਾ, ਮੈਥਸ ਦਾ ਜਿੱਦਾਂ ਸਬਜੈਕਟ ਹੁੰਦਾ, ਮੈਥ ਪੜ੍ਹਨ ਲਈ, ਹਿਸਾਬ ਪੜ੍ਹਨ ਲਈ ਜ਼ੋਰ ਲਗਾਉਣਾ ਪੈਂਦਾ, ਪਰ ਜਿਹੜਾ ਉਹਦੇ ਤੋਂ ਬਿਨਾਂ 10ਵੀਂ ਪਾਸ ਵੀ ਨਹੀਂ ਹੁੰਦੀ। ਸਾਰੇ ਸਬਜੈਕਟ ਕਲੀਅਰ ਕਰ ਲਓ, ਮੈਥ ਪਾਸ ਨਹੀਂ ਹੋਇਆ ਤੇ 10ਵੀਂ 'ਚ ਹੀ ਰਹਿ ਜਾਓਗੇ। ਤੇ ਮੈਂ ਉਹੀ ਮੈਥਸ ਦੀ ਟੀਚਰ ਹਾਂ, ਮੈਂ ਤੁਹਾਨੂੰ ਉਹੀ ਗੱਲਾਂ ਕਰਨੀਆਂ ਹੈ ਜੇ ਸੁਣ ਕੇ ਤੁਹਾਨੂੰ ਸ਼ਾਇਦ ਹਜੇ ਲੱਗੇ ਕੋਈ ਨਹੀਂ, ਪਰ ਜਦੋਂ ਆਉਣੀਆਂ ਨਾ ਸਾਹਮਣੇ, ਫਿਰ ਤੁਸੀਂ ਕਹਿਣਾ ਹੈ ਕਿ ਮੌਕਾ ਤੇ ਬਹੁਤ ਮਿਲਿਆ ਸੀ ਔਰ ਮਹਾਰਾਜ ਜੀ ਨੇ ਤੁਹਾਨੂੰ ਕੱਢ ਵੀ ਦੇਣਾ। ਮੈਂ ਤੁਹਾਨੂੰ ਇਹ ਵੀ ਦੱਸ ਰਹੀ ਹਾਂ, ਹੋਰ ਨਾਲਾਇਕ ਨਾ ਹੋ ਜਾਇਓ, ਲੇਕਿਨ ਟਾਈਮ ਬਹੁਤ ਲੱਗੇਗਾ ਫਿਰ ਤੁਹਾਨੂੰ, ਫਿਰ ਉਹੀ ਬਾਰ-ਬਾਰ ਜਨਮਾਂ 'ਚ ਆਓਗੇ। ਤੇ ਅੱਜ ਸ਼ੁਰੂਆਤ ਕਰੀਏ ਅਸੀਂ, ਠੀਕ ਹੈ? ਮਹਾਰਾਜ ਜੀ ਨੂੰ ਅਸੀਂ ਇੱਕ ਵਾਰ ਪੰਜ ਵਾਰ ਅੱਛੀ ਤਰ੍ਹਾਂ ਸਾਰੇ ਬੋਲਣਗੇ, ਕੋਈ ਸ਼ਰਮ ਨਹੀਂ ਹੈ। ਆਪਣੇ ਪਿਤਾ ਦੇ ਘਰ ਅਸੀਂ ਬੈਠੇ ਹਾਂ, ਸ਼ਰਮ ਨਹੀਂ ਹੈ। ਇੱਕ ਵਾਰ ਅਸੀਂ ਪੰਜ ਵਾਰ ਨਾਨਕ ਨਾਮ ਹੁਣ ਪਤਾ ਕਿਸ ਭਾਵਨਾ ਨਾਲ ਕਰਨੀ? ਮਹਾਰਾਜ ਜੀ ਮੇਰੇ ਵੀ ਦਰਵਾਜ਼ੇ ਖੋਲੋ ਤੇ ਮੇਰੇ ਨਾਲ ਜਿੰਨੀ ਸਾਧ ਸੰਗਤ ਹੈ ਸਭ ਦੇ ਦਰਵਾਜ਼ੇ ਖੋਲੋ, ਕਿਉਂਕਿ ਅਸੀਂ ਮਿਸ਼ਨ ਹੀ ਸਰਬੱਤ ਦਾ ਭਲਾ ਹੈ। ਤੇ ਕਹਿੰਦੇ ਸੀ ਮਹਾਰਾਜ ਜੀ ਕਈ ਵਾਰ ਤੁਹਾਡੇ ਕਰਮ ਇੰਨੇ ਡਾਢੇ ਹੁੰਦੇ ਆ, ਤੁਸੀਂ ਆਪਣੇ ਲਈ ਮੰਗਦੇ ਮਰ ਜਾਂਦੇ ਹੋ, ਤੁਹਾਨੂੰ ਮਿਲਦਾ ਕੁਝ ਨਹੀਂ। ਜਦੋਂ ਤੁਸੀਂ ਸਰਬੱਤ ਦਾ ਭਲਾ ਮੰਗਦੇ ਹੋ ਨਾ, ਤੇ ਕਹਿੰਦੇ ਕਿਸੇ ਦੇ ਪੈਰਾਂ ਪਿੱਛੇ ਫਿਰ ਅਸੀਂ ਤੁਹਾਨੂੰ ਵੀ ਉਹ ਦੇ ਦਿੰਦੇ ਹਾਂ ਜੋ ਤੁਹਾਡੀ ਕਿਸਮਤ 'ਚ ਲਿਖਿਆ ਨਹੀਂ ਹੁੰਦਾ। ਅੱਜ ਸਮਝ ਆਈ ਅਸੀਂ ਨਾਨਕ ਨਾਮ ਦਾ ਜਾਪ ਕਿਉਂ ਕਰਦੇ ਹਾਂ, ਸਰਬੱਤ ਦਾ ਭਲਾ ਕਿਉਂ ਮੰਗਦੇ ਹਾਂ? ਕਿਉਂਕਿ ਸਾਡੇ ਡਾਢੇ ਕਰਮਾਂ 'ਚ ਕਈ ਚੀਜ਼ਾਂ ਨਹੀਂ ਲਿਖੀਆਂ ਹੁੰਦੀਆਂ, ਪਰ ਜਦੋਂ ਸਾਧ ਸੰਗਤ ਇੱਕ ਦੂਜੇ ਲਈ ਮੰਗਦੀ ਹੈ ਨਾ, ਉਹ ਸੁਣੀ ਜਾਂਦੀ ਹੈ। ਹੁਣ ਅਸੀਂ ਪੰਜ ਵਾਰ ਨਾਨਕ ਨਾਮ ਕਰਨੀ ਹੈ ਔਰ ਇਹੀ ਭਾਵਨਾ ਦੇ ਨਾਲ ਕਰਨੀ ਹੈ ਕਿ ਤੇਰੇ ਜਿੱਦਾਂ ਦਾਤਿਆ ਦਰਬਾਰ ਦੇ ਉੱਤੇ ਚਿਰਾਗ ਜਗਦੇ ਨੇ ਨਾ, ਮੇਰਾ ਵੀ ਇਹ ਦੀਵਾ ਅੱਜ ਬਾਲ ਦੇ ਤੇ ਸਾਰਿਆਂ ਦਾ ਬਾਲ ਦੇ, ਠੀਕ ਹੈ? ਨਾਨਕ ਨਾਮ ਚੜ੍ਹਦੀ ਕਲਾ, ਸਾਰੇ ਕਰਨਾ ਪਲੀਜ਼। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਧੰਨ ਗੁਰੂ ਦਰਸ਼ਨ, ਧੰਨ ਗੁਰੂ ਨਾਨਕ।
ਧੰਨ ਗੁਰੂ ਦਰਸ਼ਨ। ਹੁਣ ਸਾਰੇ ਆਪਣੇ ਆਪਣੇ ਸਰੀਰ ਨੂੰ ਥੋੜਾ ਹਿਲਾ ਡੁਲਾ ਲਓ, ਕਿਉਂਕਿ ਧਿਆਨ 'ਚ ਉੱਠਣ ਲਈ ਜਦੋਂ ਮੈਂ ਕਿਹਾ ਨਾ ਇਸ ਮੰਡਲ ਦੇ ਟਿਕਟ ਤੋਂ ਉੱਪਰ ਦੀ ਟਿਕਟ ਲੈਣੀ ਆ, ਤੇ ਇਹਨੂੰ ਥੋੜਾ ਜਿਹਾ ਛੱਡਣਾ ਪੈਣਾ ਹੈ। ਤੁਸੀਂ ਇੱਕ ਹੀ ਟਾਈਮ ਤੇ ਅੰਮ੍ਰਿਤਸਰ ਤੋਂ ਦਿੱਲੀ ਨਹੀਂ ਹੋ ਸਕਦੇ। ਅੰਮ੍ਰਿਤਸਰ ਨੂੰ ਛੱਡੋਗੇ ਤੇ ਦਿੱਲੀ ਤੱਕ ਜਾਓਗੇ। ਇਹ ਤੁਹਾਡਾ ਅੰਮ੍ਰਿਤਸਰ ਹੈ, ਇਹਨੂੰ ਹੁਣ ਥੋੜਾ ਜਿਹਾ ਝਾੜੋ, ਹਿੱਲੋ ਡੁੱਲੋ। ਇਹਨੂੰ ਹੁਣ ਅਸੀਂ ਰਿਲੈਕਸ ਕਰਨਾ ਹੈ, ਇਸ ਕਾਰਨ ਤਾਂ ਕਿ ਇਹ ਸਾਡੇ ਧਿਆਨ ਦੇ ਵਿੱਚ ਰੁਕਾਵਟ ਨਾ ਬਣੇ। ਠੀਕ ਹੈ, ਅਸੀਂ ਲੜ ਨਹੀਂ ਹਰ ਚੀਜ਼ ਨਾਲ ਸਕਦੇ, ਲੇਕਿਨ ਜਦੋਂ ਅਸੀਂ ਦੋਸਤੀ ਕਰਕੇ ਕਿਸੇ ਨੂੰ ਰਿਕੁਐਸਟ ਕਰਨੇ ਆ, ਕੋਈ ਉੱਦਾਂ ਮੰਨ ਜਾਂਦਾ ਹੈ, ਕੋਈ ਡਰ ਨਾਲ ਅਨੁਸ਼ਾਸਨ ਨਾਲ ਮੰਨ ਜਾਂਦਾ। ਅਸੀਂ ਸਾਰਾ ਕੁਝ ਟਰਾਈ ਕਰਨਾ ਹੈ। ਠੀਕ ਹੈ, ਹੁਣ ਅਸੀਂ ਜੋ ਗੱਲਾਂ ਕੀਤੀਆਂ, ਤੁਹਾਨੂੰ ਅੱਛੇ ਅੱਛੇ ਕਾਰਨ ਮਿਲ ਗਏ ਕਿ ਅਸੀਂ ਭਗਤੀ ਕਿਉਂ ਕਰਨੀ ਹੈ, ਅਸੀਂ ਕਿਉਂ ਆਉਂਦੇ ਹਾਂ ਸਤਸੰਗ ਦੇ ਅੰਦਰ, ਔਰ ਮਨੁੱਖ ਜੀਵਨ ਮਿਲਣ ਦੇ ਸਾਡੇ ਕੀ ਫਰਜ਼ ਨੇ। ਤੇ ਆਪਣੇ ਸਰੀਰ ਨੂੰ ਹੁਣ ਅਸੀਂ ਥੋੜਾ ਜਿਹਾ ਢਿੱਲਾ ਕਰਨਾ ਹੈ। ਅਸੀਂ ਨੈਕਸਟ ਟਾਈਮ ਫਿਰ ਕਰਾਂਗੇ ਜਿਹਦੇ 'ਚ ਥੋੜਾ ਜਿਹਾ ਬਾਡੀ ਨੂੰ ਅਸੀਂ ਅੱਛੀ ਤਰ੍ਹਾਂ ਹਿਲਾਵਾਂਗੇ ਵੀ। ਸਾਰੇ ਨਾਨਕ ਨਾਮ ਚੜ੍ਹਦੀ ਕਲਾ, ਸਾਰੇ ਕਰਨਾ ਪਲੀਜ਼। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਧੰਨ ਗੁਰੂ ਦਰਸ਼ਨ, ਧੰਨ ਗੁਰੂ ਨਾਨਕ।